ਜੋ ਮਾਹੌਲ ਜੰਗ ਦਾ ਬਣ ਰਿਹਾ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਹ ਇਨਸਾਨੀਅਤ ਵਾਸਤੇ, ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ। ਸਾਡੇ ਗੁਰਧਾਮਾਂ ਨੂੰ ਦੋਨੋਂ ਪਾਸੇ ਵਸਨੀਕ ਹੈਗੇ ਆ, ਨਨਕਾਣਾ ਸਾਹਿਬ ਹੈਗੇ, ਪੰਜਾ ਸਾਹਿਬ ਹੈਗੇ, ਕਰਤਾਰਪੁਰ ਸਾਹਿਬ ਹੈਗੇ, ਔਰ ਜਿਹੜਾ ਇਹ ਜੰਗ
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਰਾਤ ਦੀ ਜਿਹੜੀਆਂ ਚੀਜ਼ਾਂ ਹੋਈਆਂ ਨੇ, ਭਾਰਤ ਦਾ, ਮੋਦੀ ਸਰਕਾਰ ਦਾ ਜਿਹੜਾ ਇੱਕ ਬੁਜ਼ਦਿਲਾਨਾ ਹਮਲਾ ਹੋਇਆ ਹੈ ਪਾਕਿਸਤਾਨ ਤੇ, ਸਿੱਖਾਂ ਦਾ ਓਪੀਨੀਅਨ, ਸਿੱਖਾਂ ਦੀ ਰਾਏ, ਸਿੱਖ ਇਸ ਚੀਜ਼ ਨੂੰ ਬਹੁਤ ਬਰੀਕੀ ਦੇ ਨਾਲ ਦੇਖ ਰਹੇ ਨੇ, ਕਿਉਂਕਿ ਇਸ ਚੀਜ਼ ਦੇ ਅੰਦਰ ਪੰਜਾਬ ਇਨਵੋਲਵ ਹੈ। ਇਸ ਚੀਜ਼ ਦੇ ਅੰਦਰ ਦੋਨੋਂ ਪੰਜਾਬ, ਚੜ੍ਹਦਾ ਪੰਜਾਬ, ਲਹਿੰਦੇ ਪੰਜਾਬ, ਜਦੋਂ ਵੀ ਜੰਗ ਦਾ ਸਮਾਂ ਹੋਇਆ, ਜਦੋਂ ਵੀ ਜੰਗ ਦਾ ਮਾਹੌਲ ਬਣਿਆ, ਸਭ ਤੋਂ ਜ਼ਿਆਦਾ ਅਗਰ ਸਫਰ ਕੀਤਾ ਹੈ, ਉਹ ਪੰਜਾਬ ਨੇ ਕੀਤਾ ਹੈ, ਚਾਹੇ ਉਹ ਲਹਿੰਦਾ ਪੰਜਾਬ ਹੋਵੇ, ਚਾਹੇ ਉਹ ਚੜ੍ਹਦਾ ਪੰਜਾਬ ਹੋਵੇ। ਸਿੱਖ ਸਰਦਾਰ ਜਿਹੜੇ ਨੇ, ਉਹ ਇਹ ਗੱਲ ਕਰ ਰਹੇ ਨੇ ਕਿ ਜੰਗ ਕਿਸੇ ਵੀ ਚੀਜ਼ ਦਾ, ਅਗਰ ਪਹਿਲਗਾਮ ਹਮਲਾ ਅਗਰ ਲੱਗ ਰਿਹਾ ਹੈ ਕਿ ਕੋਈ ਮੁਲਕ ਇਹਦੇ ਅੰਦਰ ਇਨਵੋਲਵ ਹੈ, ਸਭ ਤੋਂ ਪਹਿਲੇ ਉਹਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਫਿਰ ਕੋਈ ਉਹਦੇ ਤੇ ਹਮਲਾ ਜਾਂ ਕੋਈ ਚੀਜ਼ ਹੋਣੀ ਚਾਹੀਦੀ ਹੈ ਕਿ ਇਹਦੇ ਰਿਪਰਕਸ਼ਨ ਕੀ ਨੇ। ਲੇਕਿਨ ਅਗਰ ਇਸ ਚੀਜ਼ ਦਾ ਮੁੱਦਾ ਬਣਾ ਕੇ ਕਿਸੇ ਮੁਲਕ ਦੇ ਅੰਦਰ ਨਿਹੱਥੇ ਲੋਕਾਂ ਨੂੰ ਮਾਰਨਾ, ਇਹ ਬੁਜ਼ਦਿਲਾਨਾ ਹਮਲਾ ਹੁੰਦਾ ਹੈ ਤੇ ਇਹ ਸਭ ਤੋਂ ਘਟੀਆ ਚੀਜ਼ ਹੁੰਦੀ ਹੈ। ਸਿੱਖ ਸਰਦਾਰਾਂ ਦਾ ਕੀ ਇਸ ਚੀਜ਼ ਤੇ ਕਹਿਣਾ ਹੈ, ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਪ੍ਰਧਾਨ SGPC ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਸਲਾਹ ਵੀ ਦੇਣ ਵਾਸਤੇ ਆਏ ਹਾਂ ਕਿ ਜੋ ਮਾਹੌਲ ਜੰਗ ਦਾ ਬਣ ਰਿਹਾ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਹ ਇਨਸਾਨੀਅਤ ਵਾਸਤੇ, ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ। ਸਾਡੇ ਗੁਰਧਾਮਾਂ ਨੂੰ ਦੋਨੋਂ ਪਾਸੇ ਵਸਨੀਕ ਹੈਗੇ ਆ, ਨਨਕਾਣਾ ਸਾਹਿਬ ਹੈਗੇ, ਪੰਜਾ ਸਾਹਿਬ ਹੈਗੇ, ਕਰਤਾਰਪੁਰ ਸਾਹਿਬ ਹੈਗੇ, ਔਰ ਜਿਹੜਾ ਇਹ ਜੰਗ 26 ਬੰਦਿਆਂ ਦੀ ਬਹੁਤ ਬੇਰਹਿਮੀ ਨਾਲ ਮਾਰੇ ਗਏ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰ ਇਨਸਾਫ ਦਾ ਮਤਲਬ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜਾ ਸਜ਼ਾ ਹੁੰਦੀ ਹੈ, ਉਸ ਅਧੀਨ ਹੋਣਾ ਚਾਹੀਦਾ ਹੈ। ਪਰ ਜਿਹੜਾ ਪੂਰੇ ਮੁਲਕ ਨੂੰ ਮਿਲਟਰੀ ਦੇ ਹਵਾਲੇ ਕਰਕੇ ਔਰ ਇੱਥੇ ਜੰਗ ਦਾ ਮਾਹੌਲ ਪੈਦਾ ਕਰ ਦੇਣਾ, ਜੋ ਆਪਣੇ ਆਪ 'ਚ ਇੱਕ ਬਹੁਤ ਵੱਡਾ ਪੈ ਹੈਗਾ, ਔਰ ਇਹ ਪੰਜਾਬ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਜੰਗ ਦਾ ਮੈਦਾਨ ਬਣ ਜਾਣਾ, ਇਹ ਬਹੁਤ ਘਾਤਕ ਗੱਲ ਹੈਗੀ ਹੈ, ਜਿਹਦੇ ਨਾਲ ਪੂਰੇ ਪੰਜਾਬ, ਚਾਹੇ ਲਹਿੰਦਾ ਚਾਹੇ ਚੜ੍ਹਦਾ, ਉਹਦੀ ਤਬਾਹੀ ਹੋ ਜੂਗੀ। ਜਿਹੜਾ ਪਾਣੀਆਂ ਦਾ ਹਮਲਾ ਕੀਤਾ ਹੈਗਾ, ਉਹ ਵੀ ਗੈਰ ਕਾਨੂੰਨੀ ਹੈ, ਟ੍ਰੀਟੀ ਤੋਂ ਬਾਹਰ ਹੈ, ਇੰਟਰਨੈਸ਼ਨਲ ਹਿਊਮੈਨੀਟੇਰੀਅਨ ਲਾਅ ਦੇ ਅਧੀਨ ਇਹ ਵਾਰ ਕ੍ਰਾਈਮ ਹੈ। ਇਹ ਜਿਹੜੀ ਹਾਲਾਤ ਬਣ ਰਹੇ ਹੈਗੇ ਆ, ਇਹਦੇ ਵਿੱਚ ਸਾਨੂੰ ਫਿਕਰ ਬਹੁਤ ਹੈ ਕਿ ਸਾਡੇ ਕੌਮ ਦਾ ਨੁਕਸਾਨ ਵੱਡਾ ਹੋ ਜਾਊਗਾ, ਜਿਸ ਕਰਕੇ ਅੱਜ ਅਸੀਂ SGPC ਦੇ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਹੈਗਾ, ਸਲਾਹ ਦਿੱਤੀ ਹੈ ਕਿ ਇਹਦੇ ਬਾਰੇ ਬੋਲ ਕੇ ਦੋਨੋਂ ਭਾਰਤ ਤੇ ਪਾਕਿਸਤਾਨ ਨੂੰ ਜੰਗ ਤੋਂ ਪਿੱਛੇ ਮੋੜਨ ਦਾ ਯਤਨ ਕਰਨ। ਇਸ ਤੋਂ ਇਲਾਵਾ ਅਸੀਂ ਯੂਨਾਈਟਿਡ ਨੇਸ਼ਨ ਨੂੰ ਵੀ ਚਿੱਠੀ ਭੇਜੀ ਹੋਈ ਹੈ। ਅਸੀਂ ਹੋਰ ਸੰਸਥਾਵਾਂ ਜਿਹੜੀਆਂ ਟਰੈਕ 3 ਡਿਪਲੋਮੇਸੀ ਕਰਦੀਆਂ, ਉਹਨਾਂ ਨੂੰ ਵੀ ਭੇਜਿਆ ਹੋਇਆ ਹੈਗਾ ਔਰ ਅਸੀਂ ਅੱਜ ਆਪਣੇ ਸਿੱਖੀ ਦੀ ਸੰਸਥਾ ਨੂੰ ਵੀ ਬੇਨਤੀ ਕਰਦੇ ਹਾਂ, ਇਹ ਮੁੱਦਾ ਪਹਿਲ ਤੇ ਚੱਕਣ।
ਲੇਕਿਨ ਮਾਨ ਸਾਹਿਬ, ਲਗਾਤਾਰ ਹੀ ਮੌਕ ਡਰਿਲਸ ਕੀਤੀਆਂ ਜਾ ਰਹੀਆਂ ਨੇ ਬਲੈਕ ਆਊਟ ਕਰਕੇ, ਲੱਗਦਾ ਨਹੀਂ ਕਿ ਲੋਕਾਂ 'ਚ ਭੈ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ, ਬਲੈਕਆਊਟ ਹੋ ਰਹੇ ਹੈਗੇ ਆ, ਜੰਗ ਦੀਆਂ ਤਿਆਰੀਆਂ ਹੋ ਰਹੀਆਂ ਔਰ ਇਹ ਭੈ ਕਰਕੇ ਹੀ ਅਸੀਂ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਤੁਸੀਂ ਅਮਨ ਤੇ ਸ਼ਾਂਤ ਦੇ ਰਾਹ ਦੇ ਪੱਖ ਤੇ ਤੋਰੋ। ਇਨਸਾਫ ਜ਼ਰੂਰ ਲੈਣਾ ਚਾਹੀਦਾ ਹੈ, ਕਾਨੂੰਨ ਅਧੀਨ ਲੈਣਾ ਚਾਹੀਦਾ ਹੈ। ਜੰਗਾਂ ਰਾਹੀਂ ਇਨਸਾਫ ਹੋਰਾਂ ਦਾ ਬਹੁਤ ਨੁਕਸਾਨ ਹੋ ਜਾਊਗਾ। ਹੁਣ ਦੇਖੋ, ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਉੱਥੇ army, navy, air force, ITBP, BSF, CRP ਸਾਰੀਆਂ ਹੈੱਡਕੁਆਟਰ ਕੇਂਦਰਿਤ ਸੀਗੀਆਂ, ਪਰ ਉਦੋਂ ਤਾਂ ਇਹ ਤੁਰੀਆਂ ਨਹੀਂ ਹੈਗੀਆਂ। ਹੁਣ ਜਦ 26 ਬੇਕਸੂਰ ਵਿਅਕਤੀ, ਜਿਨ੍ਹਾਂ ਵਿੱਚੋਂ ਇੱਕ ਕ੍ਰਿਸਚੀਅਨ, ਇੱਕ ਨੇਪਾਲੀ, ਬਾਕੀ ਹਿੰਦੂ ਸੀ, ਉਹਨਾਂ ਨੂੰ ਮਾਰਿਆ ਤਾਂ ਸਾਨੂੰ ਅਫਸੋਸ ਬਹੁਤ ਹੈ। ਪਰ ਐ ਤਾਂ ਸਿੱਖਾਂ ਨੂੰ ਉਰੇ ਆਪਣੇ ਜਸਵੰਤ ਸਿੰਘ ਖਾਲੜਾ ਨੇ ਦਿਖਾਇਆ, 25,000 ਲਾਸ਼ਾਂ ਸਿੱਖਾਂ ਦੀਆਂ ਉਰੇ ਪੁਲਿਸ ਨੇ ਫੂਕੀਆਂ ਹੈਗੀਆਂ, ਕਤਲੇਆਮ ਬਹੁਤ ਹੋਏ ਆ। ਇਹਦਾ ਮਤਲਬ, ਇਹਦਾ ਜਵਾਬ ਇਹ ਥੋੜੀ ਹੁੰਦਾ ਕਿ ਤੁਸੀਂ ਜੰਗ ਲੜ ਲਓ, ਜਿਹਦੇ ਵਿੱਚ ਲੱਖਾਂ ਦੇ ਤਾਦਾਦ 'ਚ ਬੰਦੇ ਮਰਨ ਦੀ ਨੌਬਤ ਆ ਸਕਦੀ ਹੈਗੀ ਹੈ। ਸੋ ਅਸੀਂ ਤਾਂ ਇਹ ਗੱਲ ਸਮਝਾਉਣ ਆਏ ਆ ਕਿ ਇਹਦੇ ਬਾਰੇ ਆਪਾਂ ਹੁਣ ਬੋਲੀਏ, ਨਾ ਕਿ ਬਾਅਦ 'ਚ ਆਪਾਂ ਸੰਸਕਾਰਾਂ ਤੇ ਸ਼ਹਾਦਤਾਂ ਮੰਨੀਏ।
ਲੱਗਦਾ ਨਹੀਂ ਕਿ ਮੋਦੀ ਆਪਣੀ ਜਿਹੜੀ ਫੇਲਿਅਰ ਹੈ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਬਹੁਤ ਵੱਡਾ ਇਹ ਜਿਹੜਾ ਕਲੈਪਸ ਹੋਇਆ, ਇਹ ਟੈਰਰਿਸਟ ਉੱਪਰ ਪਹੁੰਚੇ ਨੇ?
ਹਾਂਜੀ, ਬਿਲਕੁਲ ਫੇਲੀਅਰ ਹੈ, ਪਰ ਮੋਦੀ ਸਾਹਿਬ ਨੇ ਇਹ ਗੇਮ ਬਹੁਤ ਪੁਰਾਣੀ ਖੇਡੀ ਹੈ। ਆਰਐਸਐਸ ਦਾ, ਹਿੰਦੂ ਮਹਾਸਭਾ ਦਾ ਮੁਖੀ ਸਾਵਰਕਰ ਹੋਇਆ, ਉਹਨੇ ਹਿੰਦੂਆਂ ਨੂੰ ਇਕੱਠੇ ਕਰਨ ਵਾਸਤੇ ਸਲਾਹ ਹਮੇਸ਼ਾ ਕੀਤੀ ਸੀ ਕਿ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਬਰਖਲਾਫ ਕੰਮ ਕਰੋ। ਇਹ ਟਾਰਗੇਟਿੰਗ ਗੋਧਰਾ 'ਚ ਵੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜੰਮੂ ਕਸ਼ਮੀਰ 'ਚ ਹਿਊਮਨ ਰਾਈਟਸ ਅਬਿਊਜ਼ਸ ਬਹੁਤ ਹੋਏ ਹੈ ਔਰ ਜਿਹੜੇ ਉੱਥੇ ਲੋਕਲ ਕਸ਼ਮੀਰੀ ਸੀ, ਉਹ ਵੀ ਕਹਿੰਦੇ ਆ ਕਿ ਇਹਦੇ ਵਿੱਚ ਸ਼ਾਮਲ ਸੀਗੇ। ਹੁਣ ਇਹੋ ਜਿਹੀ ਸਥਿਤੀ ਬਣਾਉਣਾ, ਕਿਸੇ ਕੌਮ ਦੇ ਉੱਤੇ ਜ਼ਬਰ ਕਰਨੀ, ਇਹ ਮੈਂ ਸਮਝਦਾ ਇੱਕ ਗਲਤ ਪ੍ਰੈਕਟਿਸ ਹੈ। ਇਹ ਪਿਛਲੇ ਚੋਣਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਬਾਰਡਰ ਕ੍ਰਾਸ ਕਰਕੇ ਆਪਣੇ ਵਿਰੋਧੀਆਂ ਨੂੰ ਮਾਰਾਂਗੇ। ਹਰਦੀਪ ਸਿੰਘ ਨਿੱਜਰ ਔਰ ਗੁਰਪਤਵੰਤ ਸਿੰਘ ਪੰਨੂ, ਖੰਡਾ ਸਾਹਿਬ ਦੇ ਕੇਸ ਸਾਡੇ ਸਾਹਮਣੇ ਹੈ। ਬਾਹਰਲੀਆਂ ਸਰਕਾਰਾਂ ਨੇ ਦਿਖਾਇਆ ਕਿ india ਨੇ ਕ੍ਰਾਸ ਬਾਰਡਰ ਟੈਰਰਿਜ਼ਮ ਕੀਤੀ ਹੋਈ ਹੈ। ਅੱਜ ਜਦ ਆਪਣੇ ਨਾਲ ਹੋ ਰਹੀ ਹੈ, ਇਹਨੂੰ ਕਾਨੂੰਨ ਦੇ ਤਰੀਕੇ ਨਾਲ ਨਿਬਟਣਾ, ਇਨਸਾਫ ਦਿਵਾਉਣਾ ਅਸੀਂ ਮੰਨਦੇ ਹਾਂ, ਪਰ ਪੂਰੇ ਦੇਸ਼ ਨੂੰ ਜੰਗ 'ਚ ਲੈ ਕੇ ਜਾਣਾ, ਜਿਹਦੇ ਵਿੱਚ ਸਿੱਖਾਂ ਦੀ, ਪੰਜਾਬ ਦੀ ਤਬਾਹੀ ਸਭ ਤੋਂ ਜ਼ਿਆਦਾ ਹੋਊਗੀ, ਉਹ ਬਹੁਤ ਗਲਤ ਐਕਸ਼ਨ ਹੈਗਾ।
ਮਾਨ ਸਾਹਿਬ, ਤੁਸੀਂ ਬਾਰਡਰ ਤੇ ਵੀ ਜਾ ਰਹੇ ਹੋ, ਕੀ ਕੀ ਜਾਇਜ਼ਾ ਲਿੱਤਾ ਜਾਏਗਾ ਜੀ ਬਾਰਡਰ ਤੇ ਜਾ ਕੇ?
ਬਾਰਡਰ ਤੇ ਅਸੀਂ ਇਹੀ ਮੰਗ ਜਿਹੜੀ ਉਰੇ ਰੱਖ ਰਹੇ ਹਾਂ, ਆਮ ਜ਼ਿਮੀਂਦਾਰਾਂ 'ਚ ਬਾਰਡਰ ਬੈਲਟ ਜਿਹੜੀ 10 ਕਿਲੋਮੀਟਰ ਤਾਈਂ 1965 71 ਦੇ ਵਿੱਚ ਇਵੈਕਿਊਏਟ ਕੀਤੀ ਗਈ ਸੀਗੀ, ਉਸ ਮੌਕੇ ਦੇ ਉੱਤੇ ਲੋਕਾਂ ਦੀ ਖੇਤੀ ਖੜ੍ਹ ਗਈ, ਮਜ਼ਦੂਰਾਂ ਦੀਆਂ ਦਿਹਾੜੀਆਂ ਰੁਕ ਗਈਆਂ, ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ, ਘਰ ਉੱਜੜ ਗਏ, ਚੁੱਲ੍ਹੇ ਬੁਝ ਗਏ ਔਰ ਨਾਲ ਹੀ ਜਾ ਕੇ ਅੰਦਰ ਆਪਣੇ ਰਿਸ਼ਤੇਦਾਰਾਂ ਤੇ ਬੋਝ ਬਣ ਗਏ। ਇਹ ਸਾਡੀ ਕਮਾਈ ਨੂੰ ਰੋਕ ਪਾਉਂਦੇ ਆ। ਇੱਥੇ ਇੰਡਸਟਰੀ ਨਹੀਂ ਆਉਂਦੀ, ਇੱਥੇ ਬਾਰਡਰ ਦੇ ਉੱਤੇ ਤਾਰਾਂ ਲੱਗ ਜਾਂਦੀਆਂ, ਆਵਾਜਾਈ ਆਪਣੇ ਖੇਤਾਂ ਨੂੰ ਰੁਕ ਜਾਂਦੀਆਂ, ਲੈਂਡਮਾਈਨਸ ਲਾਈ ਜਾਂਦੀਆਂ, ਮੁਆਵਜ਼ੇ ਨਹੀਂ ਮਿਲਦੇ। ਇਹ ਬਹੁਤ ਪਰੇਸ਼ਾਨੀਆਂ ਪੰਜਾਬ ਨੂੰ ਪਹਿਲਾਂ ਆ ਚੁੱਕੀਆਂ ਤੇ ਹੁਣ ਵੀ ਸਾਨੂੰ ਡਰ ਹੈ ਕਿ ਹੋਊਗਾ।
ਲੱਗਦਾ ਏਜੰਸੀਆਂ ਦਾ ਫੇਲਿਅਰ ਹੈ ਜੀ ਸਾਰੀ ਜਗ੍ਹਾ ਤੇ ਜਿਹੜਾ ਅਟੈਕ ਹੋਇਆ?
ਬਿਲਕੁਲ ਫੇਲੀਅਰ ਹੈਗਾ ਜੀ। ਉੱਥੇ ਸਿਕਿਉਰਿਟੀ ਦਾ ਵੀ ਫੇਲੀਅਰ ਹੈ, ਇੰਟੈਲੀਜੈਂਸ ਦਾ ਵੀ ਫੇਲੀਅਰ ਹੈ। ਸਿਕਿਉਰਿਟੀ ਉੱਥੇ ਉਹਨਾਂ ਨੇ ਪ੍ਰੋਵਾਈਡ ਨਹੀਂ ਕੀਤੀ, ਉੱਥੇ ਪੁਲਿਸ ਦੀਆਂ ਚੌਕੀਆਂ ਨਹੀਂ ਸੀ ਲੱਗੀਆਂ, ਉੱਥੇ ਕੋਈ ਨੇੜੇ ਫੋਰਸ ਨਹੀਂ ਸੀਗੀ, ਜਿਸ ਕਰਕੇ ਜਿਹੜੇ ਅਪਰਾਧੀ ਸੀ ਉਹ ਭੱਜ ਗਏ। ਉਹ ਸਿਕਿਉਰਿਟੀ ਦੀ ਵੀ ਫੇਲੀਅਰ ਹੈ, ਇੰਟੈਲੀਜੈਂਸ ਤਾਂ ਹੈ ਹੀ ਹੈ, ਕਿਉਂਕਿ ਇਹਨਾਂ ਨੇ ਟਾਈਮ ਸਿਰ ਇਹਨੂੰ ਬੁੱਝਿਆ ਨਹੀਂ, ਦੇਖਿਆ ਨਹੀਂ, ਕੀਤਾ ਨਹੀਂ। ਸੋ ਅਸੀਂ ਸਮਝਦੇ ਹਾਂ ਦੋਨੋਂ ਫੇਲੀਅਰ ਹੈ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇਸ ਸਿੱਖ ਭਰਾ ਨੂੰ, ਸਰਦਾਰ ਨੂੰ, ਸਰਦਾਰ ਵੀਰ ਜੀ ਨੂੰ ਸਲਾਮ ਹੈ, ਜਿਸ ਤਰ੍ਹਾਂ ਗੱਲਬਾਤ ਕਰ ਰਹੇ ਨੇ, ਜਿਹੜੀ ਇਹਨਾਂ ਦੀ ਮੈਂਟੈਲਿਟੀ ਹੈ, ਉਹਨਾਂ ਨੂੰ ਸਲਾਮ ਹੈ। ਇੱਕ ਮੁਸਲਮਾਨ ਦਾ, ਇੱਕ ਲਹਿੰਦੇ ਪੰਜਾਬ ਦੇ ਇੱਕ ਛੋਟੇ ਜਿਹੇ ਉਹਨਾਂ ਦੇ ਭਰਾ ਦਾ, ਉਹਨਾਂ ਨੂੰ ਸਲਾਮ ਹੈ। ਅਗਰ ਕੋਈ ਬੰਦਾ ਇਹਨਾਂ ਦੀਆਂ ਗੱਲਾਂ ਸੁਣ ਲੇਗਾ ਤੇ ਸੋ ਕਾਲਡ ਜਿਹੜਾ ਪੋਲੀਟਿਕਸ ਕਰ ਰਿਹਾ ਹੈ, ਸੋਸ਼ਲ ਮੀਡੀਆ ਤੇ ਬਹਿ ਕੇ india pakistan war ਦੀ ਗੱਲ ਕਰ ਰਿਹਾ ਹੈ, ਉਹਦੀ ਬੋਲਤੀ ਜ਼ਰੂਰ ਬੰਦ ਹੋ ਜਾਏਗੀ। ਪਤਾ ਚੱਲ ਜਾਏਗਾ ਕਿ ਮੋਦੀ ਜਿਸ ਤਰ੍ਹਾਂ ਦੇ ਪ੍ਰੋਪੋਗੰਡੇ ਕਰਦਾ ਹੈ, ਦਿੱਲੀ ਦੇ ਅੰਦਰ ਸਿੱਖਾਂ ਦਾ ਕਤਲੇਆਮ ਕੀਤਾ ਗਿਆ, 25,000 ਸਿੱਖ ਸਰਦਾਰ ਕਤਲ ਕੀਤੇ ਗਏ ਦਿੱਲੀ ਦੇ ਅੰਦਰ, ਨੇਵੀ, ਆਰਮੀ ਸਾਰੇ ਉੱਥੇ ਸੀ, ਉਦੋਂ ਜੰਗ ਕਿਉਂ ਨਹੀਂ ਲੜੀ ਗਈ? 26 ਬੰਦੇ ਪਹਿਲਗਾਮ ਦੇ ਅੰਦਰ ਕਤਲ ਕੀਤੇ ਗਏ ਤੇ ਤੁਸੀਂ ਇਸ ਚੀਜ਼ ਨੂੰ ਇੱਧਰ ਲੈ ਕੇ ਆ ਰਹੇ ਹੋ ਕਿ ਜੰਗ ਲੜਾਂਗੇ, ਜਿਹਦੇ ਅੰਦਰ ਕਰੋੜਾਂ ਦੇ ਹਿਸਾਬ ਦੇ ਨਾਲ ਲੋਕ ਇਨਵੋਲਵ ਨੇ। ਇਹ ਪਤਾ ਚੱਲਦਾ ਕਿ ਪ੍ਰੋਪੋਗੰਡਾ ਕੀਤਾ ਜਾ ਰਿਹਾ ਹੈ, ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖੋ, ਮੈਂ ਮੰਨਦਾ ਵਾਂ, ਮੇਰੀ ਸਭ ਤੋਂ ਪਹਿਲੀ ਵੀਡੀਓ ਵੀ ਇਸ ਚੀਜ਼ ਤੇ ਸੀ, ਕਿਸੇ ਵੀ ਨਿਹੱਥੇ ਕਿਸੇ ਵੀ ਇਨਸਾਨ ਦਾ ਕਤਲ ਕਰਨਾ ਪੂਰੀ ਇਨਸਾਨੀਅਤ ਨੂੰ ਖਤਮ ਕਰਨ ਦੇ ਬਰਾਬਰ ਹੈ। ਅਸੀਂ ਇਸ ਚੀਜ਼ ਦੇ ਬਿਲਕੁਲ ਵਿਰੋਧ ਅਸੀਂ ਕਰਨੇ ਹਾਂ ਕਿ ਕੋਈ ਇਨਸਾਨ, ਬੇਗੁਨਾਹ ਕੋਈ ਇਨਸਾਨ ਨਹੀਂ ਮਾਰਨਾ ਚਾਹੀਦਾ। ਲੇਕਿਨ ਹੁਣ ਸਿੱਖ ਸਰਦਾਰ ਮੈਦਾਨ ਦੇ ਅੰਦਰ ਆਏ ਨੇ ਤੇ ਜਿਹੜਾ ਮੋਦੀ ਨੇ ਪਾਣੀ ਰੋਕਣ ਦੀ ਧਮਕੀ ਦਿੱਤੀ ਤੇ ਪਾਣੀ ਰੋਕਿਆ ਵੀ, ਉਹ ਵੀ ਸਿੱਖ ਵੀਰ ਨੇ ਦੱਸਿਆ। ਲਹਿੰਦੇ ਚੜ੍ਹਦੇ ਪੰਜਾਬ ਦੇ ਅੰਦਰ ਖੜੇ ਹੋ ਕੇ ਗੱਲ ਕਰ ਰਹੇ ਨੇ ਕਿ ਇਹ ਸਰਾਸਰ ਜ਼ਿਆਦਤੀ ਤੇ ਗਲਤ ਕਰ ਰਹੇ ਨੇ, ਪ੍ਰੋਪੋਗੰਡੇ ਕਰ ਰਹੇ ਨੇ ਤੇ ਇਹਦੇ ਜਿਹੜਾ ਅੰਜਾਮ ਹੈ, ਇਹਦੇ ਜਿਹੜੇ ਰਿਪਰਕਸ਼ਨ ਨੇ, ਉਹ ਬਹੁਤ ਬੁਰੀ ਤਰ੍ਹਾਂ ਵੇਖਣ ਨੂੰ ਮਿਲਣਗੇ। ਬਾਅਦ ਚੋਂ ਗੱਲ ਕਰਨ ਨਾਲੋਂ ਬਿਹਤਰ ਹੈ ਕਿ ਪਹਿਲੇ ਇਸ ਚੀਜ਼ ਤੇ ਅਕਲ ਦੇ ਨਾਖੁਨ ਲੈਣੇ ਚਾਹੀਦੇ ਨੇ, ਹੋਸ਼ ਨਾਲ ਕੰਮ ਲੈਣਾ ਚਾਹੀਦਾ ਕਿ ਅਸੀਂ ਕਰ ਕੀ ਰਹੇ ਹਾਂ। ਸਿੱਖ ਸਰਦਾਰ ਜਿਸ ਤਰ੍ਹਾਂ ਇਨਵੋਲਵ ਨੇ, ਜਿਸ ਤਰ੍ਹਾਂ ਇੱਕ ਫਰੰਟ ਲਾਈਨ ਤੇ ਆ ਕੇ ਅਹਿਮ ਕਿਰਦਾਰ ਅਦਾ ਕਰ ਰਹੇ ਨੇ, ਇਹਨਾਂ ਨੂੰ ਸਲੂਟ ਕਰਨ ਤੇ ਦਿਲ ਕਰ ਰਿਹਾ ਹੈ ਤੇ ਵਾਕਈ ਇਹਨਾਂ ਨੂੰ ਸਲੂਟ ਕਰਨਾ ਚਾਹੀਦਾ ਹੈ। ਜਿਹੜੀ ਇਹਨਾਂ ਦੀ ਮੈਂਟੈਲਿਟੀ ਹੈ ਤੇ ਜਿਸ ਤਰ੍ਹਾਂ ਗੱਲ ਕਰ ਰਹੇ ਨੇ, ਇਹ ਵਾਰ, ਜੰਗ ਕਿਸੇ ਵੀ ਮੁੱਦੇ ਦਾ ਹੱਲ ਨਹੀਂ ਹੈ। ਪੰਜਾਬ ਸਫਰ ਕਰੇਗਾ, ਚਾਹੇ ਉਹ ਚੜ੍ਹਦਾ ਪੰਜਾਬ ਹੈ, ਚਾਹੇ ਲਹਿੰਦਾ ਪੰਜਾਬ ਹੈ, ਹੋਰ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ। ਲੱਖਾਂ ਕਰੋੜਾਂ ਦੇ ਹਿਸਾਬ ਦੇ ਨਾਲ ਲੋਕ ਇੱਥੇ ਵਸਦੇ ਨੇ ਤੇ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ ਹੈ ਅਗਰ ਜੰਗ ਦਾ ਸਮਾਂ ਹੁੰਦਾ ਹੈ। ਵੈਸੇ ਰਾਤ ਦਾ ਬੁਜ਼ਦਿਲਾਨਾ ਹਮਲਾ ਮੋਦੀ ਵੱਲੋਂ ਜਿਹੜਾ ਕੀਤਾ ਗਿਆ ਹੈ, ਉਹਨੇ ਦੱਸ ਦਿੱਤਾ ਹੈ ਕਿ ਮੋਦੀ ਦੀ ਜਿਹੜੀ ਸੋਚ ਹੈ ਕਿੱਡੀ ਘਟੀਆ ਹੈ ਤੇ ਉਹ ਇਨਸਾਨ ਕਿੱਡਾ ਘਟੀਆ ਹੈ। ਪ੍ਰੋਪੋਗੰਡੇ ਕਰਨ 'ਚ ਉਹ ਬੰਦਾ ਮਾਹਰ ਹੈ। ਸਿੱਖਾਂ ਦੇ ਨਾਲ ਇੰਨੇ ਕੁ ਧੱਕੇ ਕੀਤੇ ਗਏ, ਇੰਨਾ ਕੁ ਜ਼ੁਲਮ ਕੀਤਾ ਗਿਆ ਸਿੱਖਾਂ ਦੇ ਨਾਲ, ਉਦੋਂ ਕਿਉਂ ਨਹੀਂ ਜੰਗ ਲੜੀ ਗਈ? ਉਦੋਂ ਫੌਜ ਨੂੰ ਕਿਉਂ ਨਹੀਂ ਲਿਆਂਦਾ ਗਿਆ?
ਤੇ ਬੇਚਾਰੇ ਸਿੱਖ ਸਰਦਾਰ ਸਫ਼ਰ ਕਰਦੇ ਰਹੇ ਤੇ ਹੁਣ 26 ਬੰਦੇ ਕਤਲ ਹੋਏ ਪਹਿਲਗਾਮ ਦੇ ਅੰਦਰ। ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਲੇਕਿਨ ਇਸ ਚੀਜ਼ ਦਾ ਇਲਜ਼ਾਮ ਲਾ ਕੇ ਪਾਕਿਸਤਾਨ ਤੇ ਹਮਲਾ ਕਰਨਾ, ਬੁਜ਼ਦਿਲਾਨਾ ਹਮਲਾ ਕਰਨਾ, ਇਹ ਬਹੁਤ ਬਹੁਤ ਜ਼ਿਆਦਾ ਗਲਤ ਹੈ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।